ਉਹ ਜੇ ਬੱਸ ਸਟੈਂਡ ਵਾਲੀ ਕੁੜੀ ਪਸੰਦ ਆ ਤਾਂ ਗੱਲ ਕਰਾਂ।
ਹਾਏ ਓਏ ਸਾਡੇ ਵਾਲਿਆ, ਉਹ ਤੇਰੇ ਚਰਨ ਕਿੱਥੇ ਆ ਓਏ?
ਸਤਿ ਸ਼੍ਰੀ ਅਕਾਲ ਜੀ। ਮੇਰਾ ਜੀ ਇੱਕ ਦੋਸਤ ਆ, ਜ਼ੋਰ ਬਹੁਤ ਆ ਜੀ ਉਹਦੇ ਚ।
ਮਾਮਾ, ਵਿਚੋਲਾ ਤੂੰ ਬਹੁਤ ਮਾੜਾ ਹੈ।
ਉਹ ਵਿਚੋਲੇ ਦੇ ਪੈਂਦੀਆਂ ਬਹੁਤ ਆ, ਸਵਾਦ ਤੂੰ ਲੈਣਾ ਮਾਮਾ, ਬਾਂਦਰ ਵਰਗੀ ਮੇਰੀ ਕਰਾ ਦੇਗਾ।
ਸਾਗਾ ਮਿਊਜ਼ਿਕ ਦੁਆਰਾ ਦੀਪ ਸਿੱਧੂ ਦੀ ਆਉਣ ਵਾਲੀ ਫਿਲਮ ਸਾਡੇ ਆਲੇ ਦੇ ਦੋ ਸ਼ਾਨਦਾਰ ਪੋਸਟਰ ਰਿਲੀਜ਼ ਕਰਨ ਤੋਂ ਬਾਅਦ ਹੁਣ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ।
ਆਸ਼ਕਾਂ, ਨਾਵਰਾਂ ਤੇ ਸ਼ਹੀਦਾਂ ਦੀ ਧਰਤੀ Punjab ਤੇ Punjab ਦਾ ਇੱਕ ਪਿੰਡ ਨੂਰਪੁਰ, ਜਿੱਥੇ ਇਹ ਖੇਡ ਮੇਲਾ ਹੋ ਰਿਹਾ ਹੈ।
ਮੁੰਡੇ ਕੌਡੀ ਖੇਡਣ ਬਈ, ਖੇਡਣ ਵਿੱਚ ਖਾੜੇ ਹੋਇਆ ਕੇ। ਮੁੰਡੇ ਕੌਡੀ ਖੇਡਣ ਬਈ, ਖੇਡਣ ਵਿੱਚ ਖਾੜੇ ਹੋਇਆ ਕੇ।
ਟ੍ਰੇਲਰ ਦੇਖਣ ਤੋਂ ਬਾਅਦ ਇਸ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਦੋਨੋਂ ਪੋਸਟਰ ਟ੍ਰੇਲਰ ਦੇ ਨਾਲ ਨਿਆਂ ਕਰਦੇ ਨੇ। ਟ੍ਰੇਲਰ ਦੇ ਰਿਲੀਜ਼ ਹੋਣ ਦੇ ਨਾਲ ਇਸ ਦੀ ਸ਼ਾਨਦਾਰ ਕਹਾਣੀ ਨੇ ਦਰਸ਼ਕਾਂ ਦਾ ਦਿਲ ਜਿੱਤ ਲਿਆ। ਜਤਿੰਦਰ ਮੋਹਰ ਦੁਆਰਾ ਨਿਰਮਿਤ ਤੇ ਲੇਟ ਦੀਪ ਸਿੱਧੂ, ਗੁੱਗੂ ਗਿੱਲ, ਸੁਖਦੀਪ ਸੁੱਖ, ਮਹਾਵੀਰ ਭੁੱਲਰ, ਅੰਮ੍ਰਿਤ ਔਲਖ ਅਤੇ ਹੋਰ ਕਿਰਦਾਰ ਇਸ ਫਿਲਮ ਵਿੱਚ ਮੁੱਖ ਰੂਪ ਵਿੱਚ ਨਜ਼ਰ ਆਉਣਗੇ। ਦੀਪ ਸਿੱਧੂ ਹਰ ਵਾਰ ਦੀ ਤਰ੍ਹਾਂ ਆਪਣੇ ਕੰਮ ਦੇ ਪ੍ਰਤੀ ਸ਼ਾਨਦਾਰ ਜਜ਼ਬਾ ਦਿਖਾਉਂਦੇ ਪ੍ਰੋਫੈਸ਼ਨਲ ਕੁਸ਼ਤੀ ਕਰਦੇ ਨਜ਼ਰ ਆਉਣਗੇ। ਕਲਾਕਾਰਾਂ ਨੇ ਆਪਣੇ ਸ਼ਾਨਦਾਰ ਅਦਾਕਾਰੀ ਦੇ ਨਾਲ ਕਿਰਦਾਰਾਂ ਨਾਲ ਵੀ ਨਿਆਂ ਕੀਤਾ ਹੈ।
ਯਾਰ ਵਿਛੜੇ ਨੇ ਯਾਰਾਂ ਦੇ।
ਹਿੱਸਾ ਵਹੀ ਖਾਤੇ ਤੇ ਚੜਾ ਲਈ, ਪਾਈ ਪਾਈ ਦਾ ਹੀ ਕਰਾਂਗੇ।
ਉਹ ਜਿਹਦੇ ਤੇ ਬਲਦਾ ਨਾ ਦੀਵਾ, ਸੇਕ ਪੁੱਤ ਉਸੇ ਨੂੰ ਲੱਗਦਾ।
ਇਹ ਦੁਸ਼ਮਣੀਆਂ ਤਾਂ ਬਿਨਾਂ ਥੱਲੇ ਦੀਆਂ ਬਾਲਟੀਆਂ ਨੇ, ਇਹ ਨਹੀਂ ਭਰਦੀਆਂ ਕਦੇ।
ਲੇਟ ਐਕਟਰ ਦੀਪ ਸਿੱਧੂ ਇਸ ਫਿਲਮ ਦਾ ਮੁੱਖ ਆਕਰਸ਼ਣ ਰਹਿਣਗੇ। ਗੌਰ ਕਰਨ ਵਾਲੀ ਗੱਲ ਹੈ ਕਿ ਇਸ ਫਿਲਮ ਦੀ ਸ਼ੂਟਿੰਗ 2019 ਦੇ ਵਿੱਚ ਪੂਰੀ ਕਰ ਲਈ ਗਈ ਸੀ, ਪਰ ਕੋਵਿਡ ਕਰਕੇ ਇਹ ਫਿਲਮ ਸਿਨੇਮੇ ਘਰਾਂ ਵਿੱਚ ਰਿਲੀਜ਼ ਨਹੀਂ ਹੋ ਸਕੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹਨ ਕਿ ਲੇਟ ਦੀਪ ਸਿੱਧੂ ਤੇ ਸੁਖਦੀਪ ਸੁੱਖ ਦੇ ਹੱਸਦੇ ਚਿਹਰੇ ਪੋਸਟਰ ਨੂੰ ਚਾਰ ਚੰਨ ਲਾ ਰਹੇ ਨੇ। ਇਸ ਫਿਲਮ ਦਾ ਸੰਗੀਤ ਸਾਗਾ ਮਿਊਜ਼ਿਕ ਦੇ ਬੈਨਰ ਹੇਠ ਰਿਲੀਜ਼ ਕੀਤਾ ਜਾ ਰਿਹਾ ਹੈ। ਸਾਗਾ ਸਟੂਡੀਓ ਪੰਜਾਬੀ ਫਿਲਮ ਜਗਤ ਦੇ ਵਿੱਚ ਇੱਕ ਅਲੱਗ ਪਹਿਚਾਣ ਬਣਾ ਚੁੱਕਾ ਹੈ। ਕਾਮੇਡੀ ਫਿਲਮਾਂ ਦੇ ਨਾਲ-ਨਾਲ ਬਹੁਤ ਹੀ ਸ਼ਾਨਦਾਰ ਵੱਖ-ਵੱਖ ਜੌਹਰ ਦੀਆਂ ਫਿਲਮਾਂ ਦਰਸ਼ਕਾਂ ਵਿੱਚ ਸਾਗਾ ਸਟੂਡੀਓ ਦੁਆਰਾ ਰਿਲੀਜ਼ ਕੀਤੀਆਂ ਗਈਆਂ ਨੇ। ਸਾਗਾ ਮਿਊਜ਼ਿਕ ਨੇ ਦੱਸਿਆ ਕਿ ਫਿਲਮ ਦਾ ਮਿਊਜ਼ਿਕ ਸ਼ਾਨਦਾਰ ਹੈ ਤੇ ਇਸ ਦੇ ਸ਼ਾਨਦਾਰ ਗਾਣੇ ਦਰਸ਼ਕਾਂ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਣਗੇ। ਫਿਲਮ ਦੇ ਪ੍ਰੋਡਿਊਸਰ ਅਤੇ ਸਾਗਾ ਮਿਊਜ਼ਿਕ ਦੇ ਮਾਲਕ ਸੁਮੀਤ ਸਿੰਘ ਨੇ ਦੱਸਿਆ ਕਿ ਫਿਲਮ ਦੀ ਕਹਾਣੀ ਸਾਡੀ ਸਮਾਜਿਕ ਸੋਚ ਦੇ ਵਖਰੇਵੇਂ ਉੱਪਰ ਆਧਾਰਿਤ ਹੈ। ਇਹ ਇੱਕ ਪਰਿਵਾਰਕ ਕਹਾਣੀ ਹੈ ਤੇ ਹਰ ਉਮਰ ਦੇ ਲੋਕ ਸਿਨੇਮੇ ਘਰਾਂ ਵਿੱਚ ਜਾ ਕੇ ਇਹ ਫਿਲਮ ਦੇਖਣਾ ਪਸੰਦ ਕਰਨਗੇ।
ਸੁਮੀਤ ਸਿੰਘ ਨੇ ਦੱਸਿਆ ਕਿ ਉਹ ਇਸ ਗੱਲ ਨੂੰ ਮੰਨਦੇ ਨੇ ਕਿ ਖੂਨ ਪਾਣੀ ਨਾਲੋਂ ਗਾੜ੍ਹਾ ਹੁੰਦਾ ਹੈ ਤੇ ਸਾਨੂੰ ਦੁਨਿਆਵੀ ਆਕਰਸ਼ਣਾਂ ਤੋਂ ਉੱਪਰ ਉੱਠ ਕੇ ਸੋਚਣਾ ਚਾਹੀਦਾ ਹੈ। ਖੂਨ ਦੇ ਰਿਸ਼ਤਿਆਂ ਤੋਂ ਪਾਰ ਮੋਹ ਤੇ ਮੁਹੱਬਤ ਦੀਆਂ ਬਾਰੀਕ ਤੰਦਾਂ ਉਘਾੜਦੀ ਆਪਣੀ ਫਿਲਮ ਸਾਡੇ ਆਲੇ ਤਮਾਮ ਮੁਸ਼ਕਲਾਂ ਦੇ ਬਾਵਜੂਦ ਪਿੰਡ ਤੇ ਪੇਂਡੂਆਂ ਦੀ ਜ਼ਿੰਦਗੀ ਦੀ ਜੋ ਖੂਬਸੂਰਤੀ ਬਚਾ ਕੇ ਰੱਖੀ ਹੈ, ਸਾਡੇ ਆਲੇ ਉਸੇ ਖੂਬਸੂਰਤੀ ਦਾ ਜਸ਼ਨ ਹੈ। ਇਹ ਉਹਨਾਂ ਕਿਰਦਾਰਾਂ ਦੀ ਕਹਾਣੀ ਹੈ ਜੋ ਖੇਡ ਅਤੇ ਜ਼ਿੰਦਗੀ ਦੇ ਪਾੜਿਆਂ ਦੇ ਆਰ-ਪਾਰ ਸੰਘਰਸ਼ ਵਿੱਚ ਲੱਗੇ ਨੇ। ਇਸ ਤੋਂ ਬਾਅਦ ਉਹਨਾਂ ਕਿਹਾ ਕਿ ਦੀਪ ਸਿੱਧੂ ਹਮੇਸ਼ਾ ਸਾਡੇ ਦਿਲ ਵਿੱਚ ਰਹਿਣਗੇ ਅਤੇ ਅਸੀਂ ਉਹਨਾਂ ਦੀ ਕਮੀ ਹਮੇਸ਼ਾ ਮਹਿਸੂਸ ਕਰਦੇ ਰਹਾਂਗੇ।
ਆਸ਼ਕਾਂ, ਨਾਵਰਾਂ ਤੇ ਸ਼ਹੀਦਾਂ ਦੀ ਧਰਤੀ Punjab ਤੇ Punjab ਦਾ ਇੱਕ ਪਿੰਡ ਨੂਰਪੁਰ, ਜਿੱਥੇ ਇਹ ਖੇਡ ਮੇਲਾ ਹੋ ਰਿਹਾ ਹੈ।
ਮੁੰਡੇ ਕੌਡੀ ਖੇਡਣ ਬਈ, ਖੇਡਣ ਵਿੱਚ ਖਾੜਿਆਂ ਆ ਕੇ। ਮੁੰਡੇ ਕੌਡੀ ਖੇਡਣ ਬਈ, ਖੇਡਣ ਵਿੱਚ ਖਾੜਿਆਂ ਆ ਕੇ। ਚਿਹਰੇ ਤੱਕਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ।
ਓਏ ਉਹ ਦੋਹੇ ਮੁੰਡੇ ਤਾਂ ਹੀਰੇ ਨੇ Punjab ਦੇ। Punjab ਤਾਂ ਤੁਹਾਡੇ ਵਰਗੇ ਮੁੰਡੇ ਕੁੜੀਆਂ ਦੇ ਸਿਰ ਤੇ ਹੀ ਵਸਦਾ ਹੈ।
ਉਹ ਨਹੀਂ ਤਾਇਆ, Punjab ਤੇਰੇ ਵਰਗੇ ਦਾਨੇ ਬੰਦਿਆਂ ਦੇ ਨਾਂ ਤੇ ਵਸਦਾ, ਜਿਹੜੇ ਸਾਡੇ ਲਈ ਦਿਨ ਰਾਤ ਸੁੱਖਾਂ ਸੁੱਖਦੇ ਨੇ। ਉਹ ਜੇ ਬੱਸ ਸਟੈਂਡ ਵਾਲੀ ਕੁੜੀ ਪਸੰਦ ਆ ਤਾਂ ਗੱਲ ਕਰਾਂ।
ਹਾਏ ਓਏ ਸਾਡੇ ਵਾਲਿਆ, ਉਹ ਤੇਰੇ ਚਰਨ ਕਿੱਥੇ ਆ ਓਏ?
ਇੱਕ ਸਕਿੰਟ ਗੱਲ ਸੁਣਿਓ ਜੀ। ਸਤਿ ਸ਼੍ਰੀ ਅਕਾਲ ਜੀ। ਮੇਰਾ ਜੀ ਇੱਕ ਦੋਸਤ ਆ, ਜ਼ੋਰ ਬਹੁਤ ਆ ਜੀ ਉਹਦੇ ਚ।
ਮਾਮਾ, ਵਿਚੋਲਾ ਤੂੰ ਬਹੁਤ ਮਾੜਾ ਹੈ।
ਉਹ ਵਿਚੋਲੇ ਦੇ ਪੈਂਦੀਆਂ ਬਹੁਤ ਆ, ਸਵਾਦ ਤੂੰ ਲੈਣਾ ਮਾਮਾ, ਬਾਂਦਰ ਵਰਗੀ ਮੇਰੀ ਕਰਾ ਦੇਗਾ।
ਇਸ ਗੱਲ ਦੀ ਕੀ ਗਰੰਟੀ ਆ ਮੈਨੂੰ ਛੱਡ ਨਹੀਂ ਜਾਏਗਾ?
ਯਾਰ ਗਰੰਟੀ ਨੂੰ ਤੈਂ ਤਾਂ ਫਰਿੱਜ ਖਰੀਦਣੀ ਆ।
ਮਾਮਾ ਤੂੰ ਇੱਥੇ ਖੜਾ ਆਸ਼ਕੀਆਂ ਕਰੀ ਜਾਂਦਾ, ਮਾਰ ਮਾਰ ਸੁੱਖੇ ਨੇ ਤੇਰੇ ਧੌਲਾਂ ਤੇਰੀ ਧੌਣ ਕਰ ਦੇਣੀ ਆ ਕੁੱਕੜ ਵਰਗੀ।
ਫਾਸੇ ਦੁਨੀਆ ਦੇ ਮਿੱਤਰਾ ਫਾਇਦਾ ਕੋਟੀ ਲਾ ਕੇ।
ਹਾਏ ਮੈਂ ਮਰ ਜਾ, ਵੇ ਨਜ਼ਰ ਨਾ ਲਵਾ ਲਿਓ।
ਤੁਸੀਂ ਤਾਂ ਨਿੱਕਰ ਵਾਲਿਆਂ ਦੇ ਰਾਜ 'ਚ ਧੋਤੀ ਵਾਲਿਆਂ ਦੀਆਂ ਗੱਲਾਂ ਕਰਦੇ ਹੋ।
ਮੁੰਡੇ ਜਿੰਨੀਆਂ ਮਰਜ਼ੀ ਮੋਹ ਮੁਹੱਬਤ ਦੀਆਂ ਗੱਲਾਂ ਕਰੀ ਜਾਣ, ਪਰ ਸੰਤੋਖ ਕੌੜੇ ਨੂੰ ਨਹੀਂ ਜਾਣਦੇ ਤੁਸੀਂ।
ਇਨਾਮ ਨੂੰ ਤਾਂ ਠੀਕ ਹੈ, ਪਰ ਤੂੰ ਬਚਣੇ ਵਾਲੇ ਬਿੱਕਰ ਤੋਂ ਰਹਿਣਾ ਨਹੀਂ ਚਾਹੀਦਾ।
ਲੱਤਾਂ ਭੰਦੋਂ ਕੁੱਤੇ ਦੀਆਂ ਜੇ ਮਨਜੀਤ ਤੇਰੇ ਹੱਥੋਂ ਨਿਕਲ ਗਿਆ।
ਆ ਲੋਕ ਤਾਂ ਲੜਾ ਕੇ ਹੀ ਖੁਸ਼ ਨੇ, ਭੁਗਤਣੀ ਤਾਂ ਸਾਨੂੰ ਪੈਣੀ ਹੈ ਪੁੱਤ।
ਮਨਜੀਤ ਨੇ ਪਰਸੋਂ ਛੁੱਟ ਕੇ ਆਉਣਾ।
ਪਰ ਘਰ ਨਹੀਂ ਪਹੁੰਚਣ ਦਿੰਦੇ। ਲਾਇਸੈਂਸੀ ਹੈ।
ਇਹੋ ਜਿਹੇ ਕੰਮ ਲਾਇਸੈਂਸੀ ਅਸਲੇ ਨਾਲ ਨਹੀਂ ਹੁੰਦੇ।
ਬੰਦੇ ਨੂੰ ਮਾਰਨਾ ਸੌਖਾ ਹੁੰਦਾ ਹੈ, ਪਰ ਬਚਾਉਣ ਲਈ ਜਾਨ ਲੱਗਦੀ ਹੈ।
ਯਾਰ ਵਿਛੜੇ ਨੇ ਯਾਰਾਂ ਦੇ,
ਹਿਸਾਬ ਵਹੀ ਖਾਤੇ ਤੇ ਚੜਾ ਲਈ, ਪਾਈ ਪਾਈ ਦਾ ਹੀ ਕਰਾਂਗੇ।
ਉਹ ਜਿਹਦੇ ਤੇ ਬਲਦਾ ਨਾ ਦੀਵਾ, ਸੇਕ ਪੁੱਤ ਉਸੇ ਨੂੰ ਲੱਗਦਾ।
ਇਹ ਦੁਸ਼ਮਣੀਆਂ ਤਾਂ ਬਿਨਾਂ ਥੱਲੇ ਦੀਆਂ ਬਾਲਟੀਆਂ ਨੇ, ਇਹ ਨਹੀਂ ਭਰਦੀਆਂ ਕਦੇ।
ਸਰੀਰ ਹੀ ਦੋ ਸੀ, ਪਰ ਰੂਹ ਤਾਂ ਇੱਕ ਸੀ ਮੇਰੇ ਪੁੱਤਾਂ ਦੀ।